ਕੀ ਹਾਲ ਆ ਲਖਵੀਰ, ਕਾਇਮ ਆ?
ਹਾਂਜੀ ਵੀਰ ਜੀ, ਵਧੀਆ।
ਮੈਨੂੰ ਸੱਚ ਦੱਸੀ ਵੀਰ, ਮੈਂ ਅੱਜ ਤੇਰੇ ਇੱਥੇ ਦੇਖਣਾ ਵੀ ਆ, ਪਤਾ ਲੱਗਿਆ ਸੀ ਵੀ ਤੂੰ ਸਟਿੰਗ ਵੇਚਣੀ ਬੰਦ ਕਰਤੀ।
ਹਾਂਜੀ ਵੀਰ ਜੀ, ਬੰਦ ਕਰਤੀ ਆਪਾਂ।
ਪੱਕੀ ਗੱਲ ਆ?
ਪੱਕੀ ਗੱਲ ਹੈ ਜੀ।
ਕਿਉਂ ਕੀਤੀ ਬੰਦ?
ਉਹੀ ਮਾੜੀ ਆ ਬਾਹਲੀ ਜ਼ਿਆਦਾ, ਉਹ ਬੱਚਿਆਂ ਵਾਸਤੇ ਵੀ, ਹੋਰ ਵੀ ਬਾਕੀ ਤੁਹਾਡੀ ਵੀਡੀਓ ਦੇਖਦੇ ਰਹਿੰਦੇ ਆ, ਉਹਦੇ ਕਰਕੇ ਆਪਾਂ ਸੋਚਿਆ ਵੀ ਚਲੋ ਆਪਾਂ ਇੱਕ ਇੱਕ ਚੀਜ਼ ਕਰਕੇ, ਚਲੋ ਇਹ ਜਿਹੜੀ ਪ੍ਰੋਸੈਸ ਫੂਡ ਆ, ਹੈ ਤਾਂ ਕਿਤੇ ਨਾ ਕਿਤੇ ਸਿਹਤ ਲਈ ਹਾਨੀਕਾਰਕ ਹੀ ਆ, ਪਰ ਆਪਾਂ ਫਿਰ ਵੀ।
ਓਕੇ। ਯਾਨੀ ਚਲੋ ਪਹਿਲੀ ਪੌੜੀ ਸੀਗੀ ਨਾ ਇੱਕ, ਮਤਲਬ ਗਲਤ ਪਾਸੇ ਬੱਚਿਆਂ ਨੂੰ ਚਾਹੇ ਕੋਈ ਵੀ ਚੀਜ਼ ਦਾ ਆਦੀ ਜੇ ਹੋਣਾ, ਉਹ ਮਾੜੀ ਗੱਲ ਹੁੰਦੀ ਹੈ ਨਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ।
ਸਟਿੰਗ ਦਾ ਚਲੋ ਕਿੰਨਾ ਪ੍ਰਚਾਰ ਹੋ ਰਿਹਾ ਸੀ ਵੀ ਇਹ ਮਾੜੀ ਆ, ਤੇ ਮੈਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਬਈ ਤੈਂ ਬੰਦ ਕੀਤੀ ਆ।
ਬਿਲਕੁਲ ਬਿਲਕੁਲ।
ਬਹੁਤ ਮਾਣ ਹੋਇਆ ਯਾਰ ਮੈਨੂੰ, ਮੈਂ ਦੱਸ ਨਹੀਂ ਸਕਦਾ, ਠੀਕ ਹੈ ਨਾ। ਤੇ ਵੀਡੀਓ ਆਪਾਂ ਕਿਸੇ ਦਿਨ ਤੇਰੀ ਫੇਰ ਪਾਵਾਂਗੇ ਬਣਾ ਕੇ ਪੂਰੀ ਗੱਲਬਾਤ, ਠੀਕ ਹੈ ਨਾ।
ਠੀਕ ਹੈ ਜੀ।
ਤੇ ਬਾਕੀ ਆਪਾਂ ਆਪਣੇ ਭਰਾਵਾਂ ਨੂੰ ਦੱਸ ਦਿੰਦੇ ਵੀ ਸਾਡੇ ਪਿੰਡ ਪੱਖੋਵਾਲ ਕੰਡੇ ਦੇ ਕੋਲੇ ਪੈਟਰੋਲ ਪੰਪ ਤੋਂ ਡਾਂਗੋ ਰੋਡ ਤੇ ਭਰਾ ਆਪਣਾ, ਮਤਲਬ ਮਾਣ ਹੁੰਦਾ ਜਦੋਂ ਇਹ ਕਹਿੰਦਾ ਵੀ ਮੈਂ ਤੁਹਾਡੀਆਂ ਵੀਡੀਓ ਦੇਖ ਕੇ Malwa live ਤਿੰਨ ਸੌ ਪੈਂਹਠ ਪੇਜ ਤੇ ਵੀ ਸਟਿੰਗ ਆ ਜਿਹੜੀ ਉਹ ਵੇਚਣੀ ਬੰਦ ਕਰਤੀ। ਯਾਰ ਬਹੁਤ ਵੱਡੀ ਗੱਲ ਆ ਇਹ, ਬਹੁਤ ਹੀ ਵੱਡੀ ਗੱਲ ਆ। ਨਹੀਂ ਦੁਕਾਨਦਾਰ ਜਿਹੜੇ ਹੁੰਦੇ ਨੇ ਇੱਕ ਦੋ ਰੁਪਏ ਦੇ ਲਾਲਚ 'ਚ ਹੀ ਵੇਚ ਰਹੇ ਨੇ। ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਸੀ ਵੀ ਕਿਵੇਂ ਜਿਹੜੀਆਂ ਸਟਿੰਗ ਨੇ ਵੀ ਕਰਿਆਨੇ ਦੀ ਦੁਕਾਨਾਂ ਤੇ ਢੇਰ ਲੱਗੇ, ਆਪਾਂ ਤੁਹਾਨੂੰ ਦਿਖਾਏ ਸੀ ਇੱਕ ਦਿਨ, ਪਰ ਤੁਹਾਨੂੰ ਇੱਥੇ ਹੁਣ ਸਟਿੰਗ ਨਹੀਂ ਮਿਲੂਗੀ।
ਚਲੋ ਕੇਕ ਕੇਕ ਖਾਈ।
ਬਹੁਤ ਵਧੀਆ ਭਰਾ ਤੇਰਾ ਫੈਸਲਾ, ਮੈਨੂੰ ਮਾਣ ਆ ਤੇਰੇ ਤੇ, ਠੀਕ ਆ। ਫਿਰ ਆਪਾਂ ਕਿਸੇ ਦਿਨ ਤੇਰੀ ਪੂਰੀ ਵੀਡੀਓ ਪਾਵਾਂਗੇ, ਠੀਕ ਹੈ ਨਾ।
ਠੀਕ ਹੈ ਜੀ। ਨਹੀਂ ਨਹੀਂ, ਕੋਈ ਗੱਲ।
ਲੈ ਲੈ ਲੈ।